ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਜੀ 4 ਦਾ। 4 ਵਜੇ ਆਪਣੇ ਵਲੌਗ ਦੀ ਜਿਹੜੀ ਸਟਾਰਟਿੰਗ ਹੁੰਦੀ, 4 ਵੈਸੇ ਹਜੇ ਨਹੀਂ ਵੱਜੇ, 3:30 ਦਾ। ਤੇ ਚਾਹ ਪਾਣੀ ਪੀ ਲਿਆ, ਕੰਮ ਕਾਰ ਆਉਣ ਸਾਰੀ ਪਰਸ ਰੱਖ ਕੇ ਸਿੱਧਾ ਮਸ਼ੀਨ ਵੱਲ ਜਾਈਦਾ, ਕਿਉਂਕਿ ਹੁਣ ਦਿਨ ਪਿੱਛੇ ਕੁਛ ਵੀ ਨਹੀਂ ਰਹਿ ਜਾਂਦਾ ਤਾਂ ਕਰਕੇ। ਤੇ ਕੰਮ ਕਾਰ ਉਹੀ ਜਿਹੜੀ ਆਪਣੇ ਸਿਆਲਾਂ ਦਾ ਜਿਹੜਾ ਸਭ ਚੱਲਦਾ ਸਦਾ ਬਹਾਰ, 2-3 ਮਹੀਨੇ ਸਾਗ। ਅੱਜ ਫੇਰ ਹੈ ਜਿਹੜਾ ਸਾਗ ਚੱਲ ਰਿਹਾ, ਪਰ ਅੱਜ ਜਿਹੜਾ ਸਾਗ ਆ ਵਧੀਆ ਸਰੋਂ ਦਾ ਹਨਾ, ਪੱਤਰੇ ਜਿਹੇ ਵਾਲਾ ਨਹੀਂ ਹੈਗਾ ਗਾ।
ਹੂੰ। ਦੇਸੀ ਸਰੋਂ ਦਾ ਸਾਗ ਅੱਜ।
ਦੇਸੀ ਸਰੋਂ ਦਾ ਸਾਗ ਪਾਪਾ ਉੱਧਰੋਂ ਲੈ ਕੇ ਆਏ ਆ। ਤਾਂ ਅੱਜ ਤਾਂ ਮੇਥੇ ਪਾਲਕ ਸਾਰਾ ਕੁਛ ਵਧੀਆ। ਤੇ ਵੈਸੇ ਇਹਦੇ 'ਚ ਵਧੀਆ ਟੇਸਟੀ ਬਣਦਾ ਹਨਾ ਮੰਮੀ ਸਾਗ ਕੁੱਜੇ 'ਚ।
ਇਹ ਚ ਹਾਂ। ਨਾ ਸਿਆਲ 'ਚ ਫਿਰ ਸਾਗ ਹੀ ਸਵਾਦ ਲੱਗਦਾ, ਸਬਜ਼ੀਆਂ 'ਚ ਤਾਂ ਚਿੱਤ ਜੱਕ ਜਾਂਦਾ।
ਹਜੇ ਵੈਸੇ ਪਿਓਰ ਸਿਆਲ ਆਇਆ ਨਹੀਂ, ਪਰ ਸਾਗ ਹਾਂ, ਤੇ ਸਾਗ ਤਾਂ ਬਸ ਪਤਾ ਹੀ ਹੈ ਵੀ ਆਪਣੇ ਤਾਂ ਸਾਰੇ ਘਰੋਂ ਘਰੀ ਆਹੀ ਕੁਛ ਚੱਲਦਾ।
ਆ ਹੀ ਪਿਆ ਹੁਣ ਜੋ ਮੱਘਰ ਚੜ ਗਿਆ। ਮਾਘ 'ਚ ਜਾ ਕੇ ਤਾਂ ਉਹ ਪੱਕ ਜਾਂਦੀਆਂ ਸਰਮਾਂ। ਉਹ ਉਹਦਾ ਮਹੀਨਾ ਰਹਿ ਗਿਆ ਉਹ ਤੇ ਮੱਘਰ।
ਆਪਣੇ ਤਾਂ ਮੱਘਰ ਤੱਕ ਚੱਲੂਗਾ।
ਮੱਘਰ ਤਾਂ ਚੱਲੀ ਜਾਂਦਾ।
ਨਹੀਂ, ਗਾਂਹ ਕੀ ਆਉਂਦਾ ਹੁੰਦਾ ਫੱਗਣ, ਮਾਘ ਤੋਂ ਗਾਂਹ ਵੀ ਆਪਣੇ ਤਾਂ ਚੱਲੀ ਜਾਂਦਾ ਰਹਿੰਦਾ ਗਾ।
ਮਾਘ। ਆਹੋ, ਫਿਰ ਚੱਲੀ ਤਾਂ ਜਾਂਦਾ ਪਰ ਉਹ ਨਾ ਗੱਲ ਹੁੰਦੀ।
ਮੈਨੂੰ ਇਹ ਮਾਘ ਪੋਹ ਭੁੱਲ ਜਾਂਦੀ ਆ ਮੈਂ, ਕੀ ਹੁੰਦਾ ਗਾ। ਮਾਰਚ ਅਪ੍ਰੈਲ ਹੀ ਪਤਾ ਲੱਗਦਾ ਆਪਾਂ ਨੂੰ।
ਉਹ ਐ ਨਾ ਵੀ ਉਹ ਗੱਲ ਨੀ ਨਾ ਹੁੰਦੀ ਫਿਰ ਵੀ ਜਿਹੜਾ ਹੁਣ ਸਾਗ ਆ ਕੱਚਾ ਕੱਚਾ।
ਇਹ ਤਾਂ ਹੈਗਾ, ਉਦੋਂ ਤਾਂ ਪਾਪਾ ਵੀ ਟਾਵੇਂ ਟੱਲੇ ਡੱਕੇ 'ਚ ਭਰ ਕੇ ਆਖ ਦਿੰਦਾ ਜਾਂਦੀ ਵਾਰ ਦਾ ਆਪਣਾ ਪਤਾ ਨਹੀਂ, ਜਾਂਦੀ ਵਾਰ ਦਾ ਕਹਿੰਦੇ ਕਹਿੰਦੇ ਕਿੰਨੇ ਕੁ ਵਾਰੀ ਟਿਕ ਜਾਂਦਾ।
ਆਪਾਂ ਫਿਰ ਖੇਤਾਂ ਖੇਤਾਂ 'ਚ ਹੀ ਬੀਜੀ ਰੱਖਦੇ ਆ ਸਬਜ਼ੀਆਂ ਨੂੰ।
ਮਾਤਾ ਨੇ ਧਰਨ ਲੱਗ ਗਏ ਸਾਗ ਤੇ ਬੀਬੀ ਚੀਰੀ ਜਾਂਦੀ ਹੈ ਗੰਢਾ ਲਸਣ। ਤੇ ਆਪਾਂ ਜਾਂਦੇ ਆ ਕੱਪੜਿਆਂ ਵੱਲ, ਫੇਰ ਬੰਨਾਂਗੇ ਪਸ਼ੂ। ਪੱਠੇ ਪਾ ਗਏ ਸਮਰੀਤ ਦੇ ਡੈਡੀ ਤੇ ਪਸ਼ੂ ਬੰਨ ਦੂੰਗੀ ਮੈਂ। ਆ ਦੇਖੀ ਸਾਰੀ ਗੰਧੋਲੀ ਕਿਵੇਂ ਸਮਾਨ ਨਾਲ ਐ ਡੱਟੀ ਪਈ ਹੈਗੀ। ਕੀ ਹੈ ਤੇ ਹਾਂ ਕਾਲਾ ਧਾਮਾ।
ਆ ਬਹਿ ਸਾਗ ਤੱਤਾ ਆਹ ਪਾਣੀ ਤੱਤਾ ਕਰਨਾ ਹੈ।
ਅੱਜ ਅਸੀਂ ਮੱਖਣ ਵਾਲੀ ਦਵਾਈ ਪਾ ਰੱਖੀ ਹੈ। ਇਹ ਤੇ ਬੈਠੀਆਂ ਜਾਂਦੀਆਂ ਤੇ ਕਿੰਨੀਆਂ ਮਰੀਆਂ ਪਈਆਂ ਗੀਆਂ। ਐਡੀ ਛੇਤੀ ਕੀ ਹੈ ਸਾਨੂੰ ਹਜੇ ਧਾਰਾਂ ਕਿਹੜੇ ਵੇਲੇ ਕੱਢਣੀਆਂ ਆਈਆਂ ਤੇ ਉਦੋਂ ਨੂੰ ਰੱਜ ਜਾਊਂਗਾ। ਸਹੀ ਗੱਲ ਆ, ਰਾਤ ਪਤਾ ਮਸਾਂ ਠੀਕ ਹੋਈ ਆ। ਸਹੀ ਗੱਲ ਆ, ਮਸਾਂ ਸੁਰਤ ਆਈ ਹੈ ਨਾ। ਰਾਤ ਪਤਾ ਗਾਂ ਪਤਾ ਨੀ ਕਿਹੜੇ ਹਿਸਾਬ ਨਾਲ ਵੀ ਗਲ ਚ ਉਹਦੇ ਸੰਗਲ ਲੈ ਕੇ ਡਿੱਗ ਪਿਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੰਮੀ ਉੱਠੀ 3:30 ਵਜੇ ਤੇ ਮੰਮੀ ਕਹਿੰਦੀ ਗਾਂ ਬਾਹਰ ਕਾਹਤੋਂ ਬੈਠੀ, ਰੱਜ ਰੁੱਜ ਕੇ ਇੱਥੋਂ ਚਾਰ ਚੂਰ ਵਾਹਵਾ ਖਾ ਗਈ। ਤੇ ਆਹ ਦੇਖ ਲਓ ਇੰਨਾ ਨੁਕਸਾਨ ਕੀਤਾ। ਸੱਚੀ ਮੇਰਾ ਬਹੁਤ ਮਨ ਦੁਖੀ ਹੋਇਆ। ਮੈਂ ਤੜਕੇ ਜਦੋਂ ਮੈਂ ਉੱਠ ਕੇ ਆਈ ਤੇ ਹਾਏ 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 ਨੀ ਰੋਡੀ ਡਰਾਤਾ ਮੈਂ, ਪਤਾ ਨਹੀਂ ਕੀ ਨਿਕਲ ਗਿਆ।
ਤੇ ਇਹਦੇ 'ਚ ਨਾਲ ਹੀ ਇਹਦੇ ਮਾਰਨ ਲੱਗ ਗਿਆ, ਉਹਦੇ ਕੁੱਡਾਂ ਮਾਰੀਆਂ ਇਹਦੇ ਤੇ ਬੂਟੇ ਦੇ ਉੱਤੇ ਦੇਖ ਲੈ ਇੱਧਰ ਡਿੱਗ ਪਿਆ। ਹਜੇ ਤਾਂ ਇੰਨਾ ਸ਼ੁਕਰ ਰਹਿ ਗਿਆ ਵੀ ਇੱਧਰ ਟਰਾਲੀ ਲੱਗੀ ਹੋਣ ਕਰਕੇ ਨਾ ਤੇ ਬੂਟਿਆਂ ਦਾ ਬਚਾਅ ਰਹਿ ਗਿਆ। ਲੈ ਹੁਣ ਇਹਨਾਂ ਦੇ ਚੀਕੂ ਲੱਗਣੇ ਸੀ ਕਿ ਇੱਥੇ ਚੀਕੂ ਲੱਗੇ ਪਏ ਸੀਗੇ। ਸੱਚੀ ਮੈਂ ਤੜਕੇ ਉੱਠਣ ਸਾਰ ਪਹਿਲਾਂ ਮੈਂ ਬੂਟੇ ਕੋਲੇ ਆਈ ਹਾਰ ਕੇ ਤੜਕੇ ਤੜਕੇ ਨਾ। ਪਹਿਲਾਂ ਮੈਂ ਦੋ ਗੱਠਾਂ ਚੱਕ ਕੇ ਪੂਰੇ ਧੱਕੇ ਨਾਲ ਮਸਾਂ ਉਧਰ ਸਿੱਟੀਆਂ ਤੇ ਮੈਨੂੰ ਪਤਾ ਲੱਗ ਗਿਆ ਕਿ ਡਾਹਣੀ ਥੱਲੇ ਆਈ ਪਈ ਹੈ। ਮੈਨੂੰ ਤਾਂ ਲੱਗਦਾ ਸੀ ਚੀਕੂ ਵਾਲੀ ਡਾਹਣੀ ਸੀ। ਲੈ ਐਡੀ ਵੱਡੀ ਡਾਹਣੀ ਸੀ ਤੇ ਕਿੰਨੀ ਭਾਰਾ ਡਾਹਣਾ ਬਣਨਾ ਸੀਗਾ, ਰੋਡੀ ਲੱਗੀ। ਚੀਕੂ ਲੱਗੇ ਪਏ ਸੀ ਇੱਥੇ, ਉਹ ਕਿੱਧਰ ਗਏ? ਇੱਕ ਡਾਹਣੀ ਆਹ ਪਈ ਹੈ, ਇੱਕ ਡਾਹਣੀ ਆਹ ਪਈ ਹੈ। ਐਡਾ ਜਾਣੀ ਕਿ ਡਾਹਣਾ ਹੀ ਉਹ ਹੋ ਗਿਆ, ਕਿੱਧਰੋਂ ਰੋਡੀ ਲੱਗੀ ਉੱਠੀ। ਚੀਕੂ ਤਾਂ ਗਏ ਜਿਹੜੇ ਦੋ ਲੱਗੇ ਪਏ ਸੀ, ਇੱਕ ਆ ਪਈ ਹੈ ਡਾਹਣੀ। ਹਜੇ ਤਾਂ ਇੰਨਾ ਸ਼ੁਕਰ ਹੈ ਵੀ ਟਰਾਲੀ ਲੱਗੀ ਪਈ ਸੀ ਇੱਧਰ ਤੇ ਬਚਤ ਰਹਿ ਗਈ, ਨਹੀਂ ਤਾਂ ਸਾਰੇ ਬੂਟਿਆਂ ਦਾ ਨਾ ਨਾਸ ਮਾਰ ਦਿੰਦੇ। ਇੱਥੇ ਸੀਗੇ ਦੋ ਚੀਕੂ, ਟੁੱਟ ਗਏ ਵਿਚਾਰੇ। ਰਾਤ ਨੂੰ ਕਿਹੜਾ ਹੁਣ ਉਹੀ ਗੱਲ ਆ, ਗਰਮੀਆਂ ਤਾਂ ਆਪਾਂ ਨੂੰ ਐਂ ਹੁੰਦਾ ਵੀ ਪੱਖੇ ਕੂਲਰ ਚੱਲਦੇ ਆ, ਤੇ ਪਤਾ ਫੇਰ ਵੀ ਨਹੀਂ ਲੱਗਿਆ ਕਿਉਂਕਿ ਇਹਨੇ ਖੜਕਾ ਕੀ ਕਰਨਾ ਸੀ, ਆਰਾਮ ਨਾਲ ਚਾਰ ਖਾਈ ਗਈ ਤੇ ਇਹਦੇ ਚ ਢੁੱਡਾ ਵਗੈਰਾ ਮਾਰ ਗਈ ਤੇ ਉਹ ਡਿੱਗ ਪਈਆਂ ਸਾਰੇ। ਖੁਰਨੀਆਂ ਚੋਂ ਪੱਠੇ ਪੁੱਠੇ ਖਾ ਗਈ, ਉੱਥੋਂ ਚਾਰ ਖਾ ਗਈ। ਇੰਨਾ ਨੁਕਸਾਨ ਕਰਤਾ। ਉਹ ਦੇਖੀ ਨਾ ਕੀ ਇਹ ਆਈ ਔਲਿਆਂ ਦੇ ਉੱਤੇ ਸੀਗਾ। ਲਖਵੀਰ ਭੈਣ ਕੇ ਅਮਰੂਦ ਸੋਹਣੇ ਆ, ਇਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਆ। ਚੱਲ ਪਹਿਲਾਂ ਮਸ਼ੀਨ ਖੜੀ ਆ, ਕੱਪੜੇ ਕਿ ਝੱਲਾਂ ਤੇ ਫੇਰ ਕੋਈ ਕੰਮ ਕਾਰ ਕਰਦੇ ਆ। ਦੇਖੋ, ਮੈਂ ਤਾਂ ਕਹੀ ਜਾਂਦੀ ਸੀ ਕਿ 2 ਦਿਨ ਹੋਰ ਖੜ ਜਾਣ ਦੋ। ਤੋਤੇ ਨੇ ਦੇਖੋ ਖਾਦੇ, ਰੈੱਡ ਰੈੱਡ ਆ, ਤੋੜ ਕੇ ਲੈ ਜਾ। ਤੁਸੀਂ ਕਹੋਗੇ ਵੀ ਤੋਤੇ ਨੂੰ ਨਹੀਂ ਖਾਣ ਦਿੰਦੀ। ਮੈਂ ਅਮਰੂਦ ਖਾਂਦੇ ਬਰਦਾਸ਼ਤ ਨਹੀਂ ਕਰ ਸਕਦੀ। ਤੋਤੇ ਨੂੰ ਪਤਾ ਲੱਗ ਗਿਆ ਵੀ ਹੁਣ ਇੱਥੇ ਅਮਰੂਦ ਲੱਗ ਗਿਆ। ਤੋਤੇ ਨਾਲੋਂ ਵੱਧ ਸ਼ੈਤਾਨ ਅਸੀਂ ਆ। ਆਈ ਨੀ ਮਾਂ। ਚਲੋ ਚੱਲੀਏ ਭਾਈ, ਕੰਮ ਕਰੀਏ, ਫੇਰ ਵਲੌਗ ਕਰਦੇ ਆ। ਮੰਮੀ, ਜਿਹੜੇ ਅਮਰੂਦ ਮੈਂ ਕਿਹਾ ਸੀ ਕੱਲ ਵੀ ਆ ਕਿਰ ਜਾਣਗੇ, ਦੇਖ ਤੋਤਾ ਕਿੰਨੇ ਖਾ ਗਿਆ, ਇੰਨੇ ਖਾ ਗਿਆ ਤੋਤਾ। ਹਾਏ ਹੈ, ਹੋਰ ਮੈਂ ਕਰ ਦੇਣਾ ਵੱਢ ਕੇ ਸਿੱਟੂ, ਹੁਣ ਛੱਡਦੀ ਥੋੜੀ ਇਹਨਾਂ ਨੂੰ।
ਅੱਜ ਕੀ ਵੇਚਿਆ ਆਪਣੇ ਬਾੜ ਚ ਅੱਜ? ਬਾੜ ਚ ਮੇਥੇ ਤੇ ਮੇਥੀ। ਅੱਜ ਨਾ ਵੀ ਠੀਕ ਲੱਗਦੀ ਪਈ ਹੈ, ਸਾਨੂੰ ਝਟਕਾ ਦੇਈ ਜਾਂਦੇ ਆ। ਸਕੂਲ ਜਾਣ ਵਾਲੀ ਹੈ। ਇੱਧਰ ਵੀ ਕਰੀ ਦੱਸ। ਹੁਣ ਮੈਂ ਤਾਂ ਗੁੱਸਾ ਕਰ ਲੈਂਦੀ ਆ। ਚੱਲ ਇੱਧਰ।
ਬਾਹਰ ਹੈ, ਚੱਲ।
ਮੰਮੀ, ਅੱਜ ਨਾ ਵੀ ਠੀਕ ਲੱਗਦੀ ਪਈ ਹੈ ਨਾ?
ਠੀਕ ਆ ਪੁੱਤ।
ਕੀ?
ਕੱਲ ਦਾ ਦਿਨ ਹਜੇ ਹੋਰ ਰੈਸਟ ਕਰ, ਫੇਰ ਜਾਵੜੀ।
ਖੁਸ਼ੀ ਦੇਖੀ ਮੰਮਾ?
ਵੀ ਗੇਟ ਦੇ ਵਿੱਚ ਨਾ ਮੇਥੇ ਐਂਡ ਮੇਥੀ।
ਮੰਮੀ, ਜਦੋਂ ਕਹਿ ਦਿੰਦੀ ਹੈ ਨਾ ਪੁੱਤ ਇੱਕ ਦਿਨ ਹੋ ਛੁੱਟੀ, ਖੁਸ਼ੀ ਹੋ ਜਾਂਦੀ ਹੈ ਜਿਵੇਂ ਚੰਦ ਤੋੜ ਕੇ ਲਾ ਜਾਂਦੀ ਹੈ।
ਫਿਰ ਹਜੇ ਠੀਕ ਨਹੀਂ ਪੁੱਤ।
ਹਾਂ, ਬਸ ਠੀਕ ਤਾਂ ਨਹੀਂ ਹੈਗੀ, ਉਹ ਤਾਂ ਪੂਰੀ ਠੀਕ ਆ, ਪਰ ਹੈ ਨਾ ਮਾਂ।
ਅੱਛਾ, ਕੁਛ ਪੱਠਾ ਇੱਥੇ ਰੱਖ ਦੂੰ ਆਪਣੇ ਨਾ। ਮੰਮੀ ਨੂੰ ਆਏ ਆ ਵੀ ਔਲੇ ਹੋ ਜਾਣਗੇ ਇੱਥੇ, ਔਲੇ ਹੋ ਜਾਣਗੇ।
ਬਸ
ਮੰਮੀ ਨੇ ਔਲਿਆਂ ਦਾ ਵੀ ਹਿੜਕਾ। ਐਤਕੀ ਆਪਾਂ ਇੱਥੇ ਲਾਏ ਮੇਥੇ ਤੇ ਮੇਥੀ ਹਨਾ। ਫਸਟ ਟਾਈਮ ਆਪਾਂ ਇੱਥੇ ਸਬਜ਼ੀ ਲਾਈ, ਕਿਉਂਕਿ ਇੱਥੇ ਆਪਣੇ ਨਾ ਛਟੀਆਂ ਹੁੰਦੀਆਂ ਤੇ ਉਹਦੀ ਯਾਨੀ ਕਿ ਰੇਹ ਜੀ ਵੀ ਆਪਾਂ ਕਹਿ ਸਕਦੇ ਹਾਂ ਹਨਾ। ਤੇ ਐਤਕੀ ਲੱਕੜ ਤੰਬੜ ਇੱਥੋਂ ਚੱਕਤਾ ਤੇ ਇੱਥੇ ਵਧੀਆ ਉੱਗ ਰਹੀ ਮੇਥੀ।
ਉੱਥੇ ਰੱਖਦਾ ਉਹ ਉੱਥੇ ਰੱਖ ਦੇਣਾ ਮੰਮੀ।
ਇੱਥੋਂ ਤੋੜ ਕੇ ਨੇੜੇ ਵੈਸੇ ਤਾਂ ਆਪਣੇ ਖੇਤੋਂ ਵੀ ਲੈ ਆਉਂਦੇ ਹੁੰਦੇ ਆ। ਚੱਲ ਇੱਥੇ ਐਤਕੀ ਕਿਆਰੀ ਬਣਾ ਲਈ, ਹੌਲੀ ਹੌਲੀ ਕੁਛ ਨਾ ਕੁਛ ਲਾ ਦੇ। ਮੰਮੀ ਨੇ ਸਿੱਟ ਰੱਖੀਆਂ ਹੋਈਆਂ ਔਲਿਆਂ ਦੀਆਂ ਹਿੜਕੀਆਂ।
ਹਾਂ, ਸੇ ਵਾਧੂ ਸਰੀ।
ਕੀ ਲਿਖਿਆ ਤੇ ਆਨੰਦ ਸੀਡਸ, ਮੇਥੇ ਐਂਡ ਮੇਥੀ। ਪਾਪਾ ਕਹਿੰਦਾ ਭਾਈ ਐਤਕੀ ਅਸੀਂ ਧਨੀਆ ਲਾਇਆ ਹੀ ਨਹੀਂ, ਜਦੋਂ ਸਬਜ਼ੀ 'ਚ ਤਾਂ ਪਾਉਂਦੇ ਨਹੀਂ ਹੈਗੇ।
ਮੰਮਾ ਸ਼ਿੰਮੂ ਨੂੰ, ਮੰਮਾ ਸ਼ਿੰਮੂ ਨੂੰ ਕਹਿ ਦੂਗੀ ਬਾਅਦ ਚ ਮੇਰੇ ਨਾਲ ਖੇਡ ਲੂਗੀ।
ਮੈਂ ਆਖਿਆ ਮੈਂ ਤਾਂ ਆਪਦੀ ਕੱਢ ਹੀ। ਪੁੱਤ ਖੇਡਣਾ ਨੀ, ਮੁੜ ਕੇ ਥੱਕ ਕੇ ਫਿਰ ਫੀਵਰ ਹੋ ਜਾਂਦਾ।
ਨਹੀਂ, ਫੜਨਾ ਫੜਨ ਵੀ ਨਹੀਂ।
ਉੱਥੇ ਅੰਦਰ ਬਹਿ ਕੇ ਖੇਡੋ, ਬਾਹਰ ਨਹੀਂ ਆਉਣਾ ਗਾ, ਨਾਲੇ ਉੱਪਰ ਕੁਛ ਲੈ ਲਾ। ਆਹ ਸ਼ਾਰਪਨਰ ਸੁੱਟਿਆ ਪਿਆ ਇੱਥੇ ਇੰਨਾ ਵਧੀਆ।
ਲਿਆ ਮੈਨੂੰ ਦੇ।
ਸਾਨੂੰ ਤਾਂ ਆਪਦੇ ਬੱਚਿਆਂ ਵਾਸਤੇ ਇਹ ਚੀਜ਼ ਚਾਹੀਦੀ ਹੁੰਦੀ ਆ, ਸਾਨੂੰ ਪਤਾ ਭੱਜ ਕੇ ਲੈਣੀ ਨਹੀਂ ਵੀ ਸ਼ਾਰਪਨਰ ਪਿਆ ਹੋਵੇ, ਪੈਨਸਲ ਪਈ ਹੋਵੇ।
ਮੰਮਾ ਅੰਦਰ ਬਹਿ ਕੇ ਖੇਡ ਲੇਂਗੀ।
ਚੱਲ ਖੁਰਾਕਾਂ ਸਿੱਟਾਂ ਮੈਂ ਪਸ਼ੂਆਂ ਨੂੰ। ਮੰਮੀ ਨੇ ਧਰਤਾ ਸਾਗ ਕੇ ਚੀਰੀ ਜਾਂਦਾ ਜੀ।
ਆਪਾਂ ਨਾ ਅੰਦਰ ਅੰਦਰ ਲੁਕਣ ਮੀਚੀ ਹੈ।
ਮੰਮੀ ਕੀ ਆ ਬਿੱਲੀ ਜੀ ਇੱਥੇ ਫਿਰਦੀ ਰਹਿੰਦੀ ਹੈ ਸਾਰਾ ਦਿਨ। ਕੀ ਫੜਦੀ ਆ?
ਡੱਡੇ ਦੇ ਬੱਚੇ, ਡੱਡਾਂ ਦੇ ਬੱਚੇ।
ਹੂੰ
ਇੱਥੇ ਸਾਰਾ ਦਿਨ ਘੁੰਮੀ ਜਾਂਦੀ ਰਹਿੰਦੀ ਹੈ ਗੱਡੀ ਇੱਥੇ।
ਹੂੰ
ਇੱਥੇ ਗੱਡੀ ਕੋਲ ਘੁੰਮੀ ਜਾਂਦੀ ਰਹਿੰਦੀ ਹੈ ਸਾਰੇ ਦਿਨ।
ਮੈਨੂੰ ਡਰਾ ਤਾ ਅੱਗੇ ਨੇ। ਹਾਏ, ਡਰਦੀ ਆ ਇਸਲੇ ਪਾਸੇ ਉੱਠ। ਤੇ ਡੈਡੀ ਵਰਗੇ ਆ ਜਾਣਗੇ, ਫਿਰ ਉਹ ਛੱਡ ਆਉਣਗੇ ਇਹਨੂੰ ਟਿਊਸ਼ਨ ਤੇ।
ਕਿੱਥੇ ਜਾਣਗੇ? ਕਿੱਥੇ ਕਿੱਥੇ ਲਾਈ ਆ?
ਆਪਣੇ ਪਿੰਡ ਹੀ ਲਾਈਏ, ਹੋਰ ਕਿੱਥੇ।
ਮੈਂ ਤਾਂ ਆਇਆ ਨਹੀਂ ਸੀ ਵੀ ਹੁਣ ਆਹਾ ਇੱਕ ਤਰੀਕ ਤੋਂ ਹੀ ਲਾ ਦਿੰਦੇ, ਦੋਨੇ ਜਾ ਵੜਦਾ ਕਰਦਾ।
ਰੂਪ ਮੈਡਮ ਦੇ ਅੰਮਾ ਜੀ ਕਰ
ਤੂੰ ਘਰ ਜਾਂਦੀ ਉਹਨਾਂ ਦਾ?
ਜਾਂਦੀ ਆ ਘਰ ਜਾਂਦਿਆਂ ਨੂੰ ਕੀ ਆ।
ਜਾਂਦੀ ਅੰਮੀ ਦੱਸਿਆ ਸੀ ਰੂਪ ਮੈਡਮ ਦਾ।
ਹੁਣ ਇਹ ਭੋਲੇ।
ਲੈ ਫਿਰ ਹੁਣ ਆਦੇ ਨਾਲ ਹੀ ਬਣੂਗਾ ਸਾਗ ਤਾਂ। ਇਹ ਤਾਂ ਘੋਟਿਆ ਜਾਊਗਾ ਪੁੱਤ
ਇਹ ਤਾਂ ਘੋਟਿਆ ਜਾਂਦਾ ਸਾਗ ਨਾਲ ਬਣਿਆ ਦੂਜਾ ਸਾਗ ਬਣਿਆ ਲਸਣ ਨਾਲ ਲੈ ਹੈ ਆ ਧੋ ਕੇ ਪਾਈ।
ਆਦੇ ਨਾਲ। ਕੀ ਕਰਾਂ?
ਕੀ ਕਿਉਂ ਭੰਨਣਾ ਕੀਤਾਗਾ ਤੂੰ ਇਹਨੂੰ? ਹਾਂ, ਜਰਿਆ ਨਹੀਂ ਜਾਂਦਾਗਾ, ਬੈਠਾ ਮੈਂ ਕਿਹਾ ਪਿਆ। ਲਓ ਜੀ, ਸਾਗ ਘੋਟਿਆ ਜਾ ਰਿਹਾ ਤੇ ਇੱਧਰ ਆਪਾਂ ਮੱਕੀ ਐਂਡ ਕਣਕ। ਲਓ ਜੀ, ਆਪਾਂ ਕੱਟ ਲਈਏ ਸਲਾਦ। ਵੈਸੇ ਜਦੋਂ ਅੱਧ ਰਿੱਝਿਆ ਜਿਹਾ ਹੋ ਜਾਂਦਾ, ਆਪਾਂ ਉਦੋਂ ਵੀ ਸਾਗ ਦੇ ਵਿੱਚ ਮੱਕੀ ਪਾਉਣੇ ਹੁੰਦੇ ਆ। ਹਾਂ, ਸਾਗ ਦੇ ਵਿੱਚ ਆਪਾਂ ਪਾਉਣੇ ਹੁੰਦੇ ਆ ਮੂਲੀ। ਮੂਲੀ, ਤੇਲ ਵੀ ਪਾਇਆ ਸੀ ਅੱਜ, ਦਿਖਾਉਣਾ ਸੀਗਾ।
ਤੇਲ ਵੀ ਪਾਇਆ ਅੱਜ।
ਕਲਕਾ ਕੇ ਤੇਲ?
ਨਾ ਨਾ।
ਕੱਚਾ ਤੇਲ ਹੀ?
ਹਾਂ, ਕੜਛੀ ਡੋਲ੍ਹ ਕਰਕੇ ਪਾਇਆ।
ਅੱਛਾ।
ਫਿਰ ਆਪਣਾ ਸਾਗ ਜ਼ਿਆਦਾ ਹੁੰਦਾ ਨਾ। ਵਧੀਆ ਬਣਿਆ ਸਾਗ।
ਦੇਖੋ, ਐਂ ਜਾਣੀ ਕਿ ਕਹਿ ਦਿੰਦੇ ਆ, ਮਲਾਈ ਵਰਗਾ ਜਿਹੜਾ ਸਾਗ ਬਣ ਜਾਂਦਾ। ਆਏ ਹਾਏ ਹਾਏ, ਚਲਾਤੀ ਸੀਗੀ ਮੈਂ ਵੀ, ਆਖਾਂ ਛਿੱਟੇ ਜੇ ਕੇ ਵੱਜੇ। ਸਾਗ ਦੇ ਵਿੱਚ ਤੇਲ ਪਾ ਦੇ ਸਰੋਂ ਦਾ ਤੇ ਵਿੱਚ ਪਾ ਦੇ ਕੱਟ ਕੇ ਮੂਲੀਆਂ, ਕਹਿ ਦਿੰਦੇ ਤੇਜ਼ਾਬ ਨਹੀਂ ਬਣਦਾ ਮੂਲੀਆਂ ਕੱਟ ਕੇ ਪਾਈਆਂ ਹੋਣ। ਤੇ ਸਰੋਂ ਦੇ ਤੇਲ ਦੇ ਨਾਲ ਕਹਿ ਦਿੰਦੇ ਆ ਕਿ ਕੂਲਾ ਬਣ ਜਾਂਦਾ ਸਾਗ ਜਾਣੀ ਕਿ ਵਧੀਆ।
ਹਰਾ ਧਨੀਆ। ਹਰਾ ਧਨੀਆ ਸੀ ਆਪਣੇ।
ਐਤਕੀ ਤਾਂ ਬੀਜਿਆ ਹੀ ਨਹੀਂ ਹਰਾ ਧਨੀਆ।
ਆਹ ਮੇਰੇ ਨੂੰਹ ਨਹੀਂ ਖਾਂਦੀ, ਮੈਂ ਬੀਜਦਾ ਹੀ ਨਹੀਂ।
ਹਾਂ, ਕਹਿੰਦੇ ਬੀਜਦੇ ਨਹੀਂ।
ਇਹਦੇ ਤੇ ਚੜ੍ਹ ਜਾਂਦਾ।
ਚਲ ਵਧੀਆ ਕੀਤਾ। ਉਹ ਤਾਂ ਲਖਵੀਰ ਭੈਣ ਕੇ ਬਾਹਲਾ ਖਾਂਦੇ ਆ, ਮੈਨੂੰ ਨਹੀਂ, ਕੱਲੀ ਨੂੰ ਨਹੀਂ ਮੈਨੂੰ ਚੰਗਾ ਲੱਗਦਾ, ਸਾਰੇ ਖਾਂਦੇ ਆ, ਪਤਾ ਨਹੀਂ ਕਾਹਤੋਂ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਤਾਂ ਆਪਦੀ ਸਬਜ਼ੀ ਅੱਡ ਕਢਾ ਲੈਂਦੀ ਹੁੰਦੀ ਆ ਤੇ ਐਤਕੀ ਬੀਜਿਆ ਨਹੀਂ ਹੈਗਾ। ਜਿਹੜਾ ਮੁੱਲ ਜਦੋਂ ਲਿਆਉਣੇ ਆ, ਉਹਦੇ ਚ ਕਿਹੜਾ ਕੋਈ ਇੰਨੀ ਵਾਸ਼ਨਾ ਜਿਹੀ ਆਉਂਦੀ ਹੁੰਦੀ, ਉਹ ਤਾਂ ਖਾ ਵੀ ਲਈਦਾ।
ਮੇਥੇ ਭੋਰਾ।
ਮੇਥੇ ਤਾਂ ਵਧੀਆ ਹੈਗੇ ਆ, ਵਾਸ਼ਨਾ ਨਹੀਂ ਆਉਂਦੀ।
ਭੋਰਾ ਵਾਸਨਾ।
ਮੇਥੇ ਮੇਥੀ ਤਾਂ ਵਧੀਆ ਲੱਗਦੇ ਆ, ਮੈਨੂੰ ਕੱਲਾ ਧਨੀਆ ਨਹੀਂ ਵਧੀਆ ਲੱਗਦਾ।
ਲਓ ਜੀ, ਆਪਣੇ ਅੱਜ ਬਣਿਆ ਸਰੋਂ ਦਾ ਸਾਗ।
ਤੇਲ ਵਾਲਾ।
ਤੇਲ ਵਾਲਾ?
ਸਰੋਂ ਦਾ ਸਾਗ ਤੇ ਸਰੋਂ ਦਾ ਹੀ ਤੇਲ ਪਾਇਆ ਹੋਇਆ ਅੱਜ ਵਿੱਚ। ਆਹ ਤੇਲ ਨਹੀਂ ਬਈ, ਇਹ ਤਾਂ ਘਿਓ।
ਇਹਦਾ ਘਿਓ ਹੈ, ਤੇਲ ਦਾ ਤੜਕਾ।
ਸਾਗ ਥੋੜਾ ਤੇ ਘਿਓ ਜ਼ਿਆਦੇ।
ਉਹਦੇ ਵਾਂਗੂ ਸਾਗ ਸੰਗ ਕੇ ਤੇ ਘਿਓ ਮੰਗ ਕੇ।
ਹਾਂ, ਘੈਂਟ ਹੈ। ਮੇਥੀ ਮੁਥੀ ਪਾਈ ਹੈ ਨਾ, ਬਹੁਤ ਵਧੀਆ ਬਣਿਆ ਬਾਥੂ।
ਬਹੁਤ ਸਵਾਦ।
ਅੱਜ ਵਾਲਾ ਤਾਂ ਸਾਗ ਬਹੁਤ ਟੇਸਟੀ ਆ। ਆ ਜਾ ਪੁੱਤਰੀ, ਨੱਚ
ਘਰ ਦਾ ਸਾਗ, ਘਰ ਦੀਆਂ ਮੂਲੀਆਂ, ਘਰ ਦੇ ਗੰਢੇ।
ਅੱਜ ਆਪਣੇ ਘਰ ਦੀਆਂ ਗਾਜਰਾਂ ਵੀ ਲਿਆਂਦੀਆਂ।
ਹਾਂ।
ਹਾਏ ਮੇਰਾ ਦੁਪੱਟਾ। ਆ ਜਾ ਪੁੱਤ, ਰੋਟੀ ਖਾ ਕਰਾਂ। ਅੱਜ ਤਾਂ ਨਵੂ ਨੇ ਵੀ ਰੋਟੀ ਖਾਧੀ ਰੱਜ ਕੇ ਇੱਥੇ ਸਾਗ ਨਾਲ। ਕਹਿੰਦੀ ਰੋਟੀ ਖਾਣੀ ਹੈ ਮੈਂ ਤਾਂ। ਆ ਜਾ ਪੁੱਤ, ਆ ਕੇ।
ਉਹਨੂੰ ਕਿੰਨੇ ਦਿਨ ਹੋ ਗਏ ਵਿਚਾਰੇ ਰੋਟੀ ਨਹੀਂ ਖਾਧੀ।
ਹਾਂ।
ਮੋਟੇ ਮੋਟੇ ਬੈਠ।
ਮੋਟੇ ਨੂੰ ਕੱਲ ਨੂੰ ਟਿਊਸ਼ਨ ਪੱਕਾ ਭੇਜਣਾ, ਅੱਜ ਤਾਂ ਟਲ ਗਈ ਇਹ।
ਹੂੰ।
ਯੈਸ, ਨਾਲੇ ਹੋਰ। ਲਓ ਜੀ, ਸਾਗ ਆਪਾਂ ਦਿੱਤਾ ਕੱਢ। ਦੇਖੋ, ਤੁਹਾਨੂੰ ਦੇਖਣ 'ਚ ਹੀ ਲੱਗਦਾ ਹੋਊਗਾ ਕਿ ਸਾਗ ਹੈ ਵਧੀਆ, ਸੱਚੀ ਪੂਰਾ ਮਲਾਈ ਵਰਗਾ ਬਣਿਆ ਉਹਦੇ ਨਾਲ। ਆਪਾਂ ਨੂੰ ਹੁਣ ਤਿੰਨ ਚਾਰ ਡੰਗ ਹੈ ਜਿਹੜਾ ਵਧੀਆ ਸਰੂਗਾ। ਤੇ ਆਹ ਲੈ ਕੇ ਆਂਦੀਆਂ ਸੀਗੀਆਂ ਆਪਾਂ ਗਾਜਰਾਂ, ਆਪਣੇ ਘਰ ਦੀਆਂ ਗਾਜਰਾਂ ਹੋ ਗਈਆਂ। ਇੱਥੋਂ ਕਲੀਅਰ ਨਹੀਂ ਦਿਖਦਾ, ਇੱਥੋਂ ਹੀ ਦਿਸੂਗਾ। ਆਹ ਵਾਲੀਆਂ ਪਤਾ ਨਹੀਂ ਕਾਹਤੋਂ ਐਤਕੀ ਨਾ ਉਹ ਘੱਟ ਹੈ, ਮਿੱਠੀਆਂ ਘੱਟ ਹੈ। ਇਹ ਕਹਿੰਦੇ ਕਿ ਪਾਣੀ। ਲਓ ਜੀ, ਆਪਾਂ ਗਰਮ ਗੀਜ਼ਰ ਥੱਲੇ ਲਾ ਕੇ ਆਈ ਸੀ ਬਾਲਟੀ, ਗਰਮ ਪਾਣੀ ਨਾਲ ਭਾਂਡੇ ਧੋਣੇ ਹੁੰਦੇ ਆ। ਹੁਣ ਤਾਂ ਇਸ ਵੇਲੇ ਠੰਡੇ ਪਾਣੀ ਨਾਲ ਵੀ ਭਾਂਡੇ ਧੋਣ ਨੂੰ ਜਿਹੜਾ ਜੀ ਨਹੀਂ ਕਰਦਾ ਹੈਗਾ। ਠੰਡਿਆਈ ਜੀ ਸਾਰੇ ਭਾਂਡਿਆਂ ਤੋਂ ਲਹਿ ਜਾਂਦੀ ਹੈ। ਤੇ ਮਸ਼ੀਨ ਚੋਂ ਵੀ ਕੱਢ ਕੇ ਪਾਣੀ, ਬਹੁਤ ਟਾਈਮ ਦੇ ਧੋਤੇ ਹੈਗੇ ਆ, ਕੋਟੀ ਰਹਿ ਗਈ ਸੀ ਸੁੱਕਣ ਪਾਉਣ ਵਾਲੀ। ਪਾਣੀ ਕੱਢ ਦਈਏ ਆਪਾਂ, ਮਾਂਜ ਕੇ ਭਾਂਡੇ ਫਿਰ ਆਪਾਂ ਵਿਹਲੇ ਆ। ਇਦੋਂ ਅੱਗੇ ਨਾ ਬਹੁਤ ਸੋਹਣੇ ਸੋਹਣੇ ਵਲੌਗ ਆਉਣ ਵਾਲੇ ਆ ਥੋੜ੍ਹੇ ਕੁ ਦਿਨਾਂ ਵਿੱਚ ਦੀ, ਤੇ ਬਸ ਤੁਸੀਂ ਸਪੋਰਟ ਕਰੋ, ਚੈਨਲ ਦੇ ਨਾਲ ਜੁੜੇ ਰਹੋ। ਨੈਕਸਟ ਵਲੌਗ ਦੇ ਵਿੱਚ ਆਪਾਂ ਸ਼ਾਪਿੰਗ ਦਿਖਾਵਾਂਗੇ ਤੁਹਾਨੂੰ, ਸ਼ਾਪਿੰਗ ਕਰਨ ਜਾਵਾਂਗੇ। ਕਿਵੇਂ?
ਆ ਕਿਹਦਾ?
ਨਬੂ ਦਾ।
ਨਬੂ ਤੇਰਾ।
ਲਓ ਜੀ, ਕੰਮ ਕਾਰ ਆਪਾਂ ਨਿਬੇੜ ਲਏ ਤੇ ਆਪਾਂ ਸੈਲਫ ਵਗੈਰਾ ਸਾਰੇ ਕਰਤੇ ਸਾਫ਼, ਤੇ ਹੁਣ ਹੋ ਗਏ ਆਪਾਂ ਫ੍ਰੀ। ਵਿੱਚ ਦੀ ਜਾ ਕੇ ਕੱਪੜੇ ਵਗੈਰਾ ਜਿਹੜੇ ਹੁੰਦੇ ਆ ਨਾ ਡੇਲੀ ਰੂਟੀਨ ਵਾਲੇ, ਉਹ ਸਾਰੇ ਪ੍ਰੈਸ ਵਗੈਰਾ ਕਰਕੇ ਰੱਖੇ ਹੁੰਦੇ। ਤੇ ਧੋਤੇ ਹੋਏ ਜਿਹੜੇ ਹੁਣ ਤਾਂ ਬਸ ਬਾਹਰ ਤਾਰ ਤੇ ਸੁੱਕਣੇ ਪਾ ਦਿੰਦੇ ਆ। ਜਿਹੜਾ ਹੁਣ ਐ ਹੁੰਦਾ ਵੀ ਕਿਸੇ ਕੋਲ ਇੱਕ ਇੱਕ ਸੂਟ ਹੀ ਆ, ਤੇ ਤਾਂ ਕਰਕੇ ਫਿਰ ਜਦੋਂ ਧੁੱਪ ਲੱਗਦੀ ਹੈ ਹਨਾ, ਦਿਨੇ ਨਾਲ ਧੁੱਪ ਲੱਗ ਜਾਂਦੀ ਹੈ, ਫਿਰ ਉਦੋਂ ਚੱਕ ਕੇ ਅੰਦਰ ਰੱਖ ਦਈਦੇ ਆ ਤੇ ਇਸ ਵੇਲੇ ਫਿਰ ਮੈਂ ਪ੍ਰੈਸ ਕਰ ਦਿੰਦੀ ਆ।
ਜਿਹੜੀਆਂ ਪਿਛਲੀਆਂ ਜਾਂਦੀਆਂ ਤੇ ਮਾਰਦੀਆਂ ਨਾ, ਉਹਦਾ ਰੰਗ ਚੜ੍ਹਦਾ।
ਰੰਗ ਨਹੀਂ ਚੜ੍ਹਦਾ।
ਹਾਂ।
ਬਈ ਮੈਥੋਂ ਹੋ ਗਿਆ ਕੰਮ ਟੇਢਾ। ਪਾਪੇ ਦਾ ਨਵਾਂ ਸੂਟ ਸੀਗਾ ਵਾਈਟ।
ਹਾਂ।
ਤੇ ਆ ਪ੍ਰੈਸ ਲੱਗ ਨਹੀਂ ਜਾਂਦੀ ਸੂਟਾਂ ਤੇ ਹਨਾ, ਤੇ ਗਰਮ ਹੋ ਗਈ ਚਾਹ।
ਗਰਮ ਬਾਹਲੀ ਕਰ ਲੈਨੀ ਆ ਤੂੰ।
ਤੇ ਪਾਪੇ ਦੇ ਸੂਟ ਤੇ ਲੱਗ ਗਏ
ਆਹ ਕੱਢਤਾ ਕੰਮ ਆਹ ਕੱਢਤਾ ਕੰਮ।
ਆਏ ਤਾਂ ਕੋਈ ਨਹੀਂ, ਤੇ ਝੋਲੀ ਜੀ।
ਝੋਲੀ ਚ ਤੇ ਹੁਣ ਪ੍ਰੈਸ ਬਾਹਲੀ ਫਿਰ ਗਰਮ।
ਉਹ ਪ੍ਰੈਸ ਨਹੀਂ, ਕੱਪੜੇ ਨਾਲ ਨਹੀਂ ਲੱਗੀਗੀ।
ਹੈਲੋ।
ਇਹਦੇ ਜਿਹੜੇ ਨਾਲ ਮਾਲ ਪੱਤਾ ਲੱਗਿਆ ਸੀ, ਉਹ ਲੱਗ ਗਿਆ।
ਮੇਰੀ ਗੱਲ ਸੁਣੋ ਹੁਣ।
ਹਾਂਜੀ।
ਬਾਹਲੀ ਗਰਮ ਨਾ ਕਰ, ਮੈਂ ਕੱਢ ਦਿਆਂ, ਗਰਮ ਬਹੁਤ ਪਈ ਹੈ।
ਨਹੀਂ ਨਹੀਂ, ਇੰਨੀ ਕਿੰਨੀ ਕੁ ਗਰਮ ਹੈ ਫਿਰ ਇਹ ਖੱਦਰ ਆ ਨਾ, ਫਿਰ ਇਹ ਵਲ ਵੀ ਨਹੀਂ ਨਿਕਲਦੇ। ਕਰਨੀ ਤਾਂ ਕਰਦੇ ਚਲੋ।
ਲਾਈਵ ਗਾਲਾਂ ਪੇਸ਼ਕਸ਼ ਤੁਹਾਡੇ ਸਾਹਮਣੇ ਹੈ।
ਮੈਂ ਖਿੱਚ ਕੇ ਕਰ ਰਹੀ।
ਕੀ ਕਰ?
ਆਹ ਜਿਹੜਾ ਬਾਜੇ ਪਏ ਆ, ਫੇਰ ਨਿਕਲ ਆਉਣਗੇ।
ਇਹ ਤਾਂ ਕਰੂੰਗੀ ਮੈਂ। ਲਓ ਜੀ, ਨੈਕਸਟ ਡੇ ਹੋ ਗਿਆ। ਰਾਤ ਮੈਂ ਵਲੌਗ the and ਕਰਨਾ ਭੁੱਲ ਗਈ। ਮੈਂ ਕਿਹਾ ਚਲ ਬਿਨਾ ਐਂਡ ਤੋਂ ਆਪਾਂ ਕਿਉਂ ਹਨਾ ਵਲੌਗ ਹੈ ਜਿਹੜਾ ਆਪਾਂ ਅਪਲੋਡ ਕਰਨਾ। ਤਾਂ ਸਾਰੀਆਂ ਭੈਣਾਂ ਦਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਕਿ ਆਪਣੇ ਜੋ ਇਹ ਤੋਂ ਪਹਿਲਾਂ ਜਿਹੜੇ ਵਲੌਗ ਆਏ ਆ ਨਾ, ਤੁਸੀਂ ਬਹੁਤ ਜ਼ਿਆਦਾ ਉਹਨਾਂ ਨੂੰ ਸਪੋਰਟ ਕੀਤੀ, ਬਹੁਤ ਸੋਹਣੇ ਸੋਹਣੇ ਮੈਸੇਜ ਕੀਤੇ। ਹਾਂਜੀ ਪੁੱਤ, ਤੇ ਤੁਸੀਂ ਪਲੀਜ਼ ਇਦਾਂ ਹੀ ਆਪਣੇ ਆਉਣ ਵਾਲੇ ਵਲੌਗਸ ਨੂੰ ਵੀ ਤੁਸੀਂ ਇਦਾਂ ਹੀ ਸਪੋਰਟ ਕਰਿਓ ਹਨਾ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਇੱਥੇ ਆਪਾਂ ਐਂਡ ਕਰਾਂਗੇ ਤੇ ਇੱਥੇ ਆਪਾਂ ਸਟਾਰਟਿੰਗ ਕਰਾਂਗੇ ਵਲੌਗ ਦੀ, ਨੈਕਸਟ ਵਲੌਗ ਦੀ। ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।